ਕਿਸਾਨੀ ਸੰਘਰਸ਼ ਦਾ ਇਹ ਚੌਵੀਵਾਂ ਦਿਨ ਹੈਗਾ। ਕਿਸਾਨ ਜਿਹੜਾ ਨੇ ਮੰਗ ਕਰ ਰਹੇ ਨੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ। ਇੱਥੇ ਜਿਹੜਾ ਹੈਗਾ ਇੱਕ ਮਿੰਨੀ ਪੰਜਾਬ ਜਿਹੜਾ ਹੈਗਾ ਦਿੱਲੀ ਦੇ ਬਾਰਡਰਸ ਤੇ ਬਣਿਆ ਹੈ ਤੇ ਵੱਖ-ਵੱਖ ਤਰੀਕੇ ਨਾਲ ਜਿਹੜਾ ਹੈ ਕਿਸਾਨਾਂ ਦੀ ਸਪੋਰਟ ਕੀਤੀ ਜਾ ਰਹੀ ਹੈ ਤੇ ਕਿਸਾਨ ਵੀ ਉਹਦਾ ਜਿਹੜਾ ਹੈ ਉਹ ਰਿਵਰਟ ਬੈਕ ਕਰ ਰਹੇ ਨੇ ਤੇ ਵੱਖ-ਵੱਖ ਤਰੀਕੇ ਨਾਲ ਜਿਹੜੇ ਇੱਥੇ ਦੇ ਸਰਾਊਂਡਿੰਗ ਦੇ ਲੋਕੀ ਨੇ ਉਹਨਾਂ ਦੀ ਜਿਹੜੀ ਮਦਦ ਕਰ ਰਹੇ ਨੇ। ਸਾਡੇ ਨਾਲ ਖੜੇ ਨੇ ਪੰਜਾਬ ਤੋਂ ਆਏ ਕਿਸਾਨ ਜਿਹੜਾ ਇੱਥੇ ਬੱਚਿਆਂ ਨੂੰ ਪੜ੍ਹਾ ਰਹੇ ਨੇ ਇਸ ਪੰਜਾਬੀ ਸੱਥ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ ਆਪਾਂ। ਆਪਾਂ ਪਹਿਲੇ ਦਿਨ ਤੋਂ, ਜਦੋਂ ਤੋਂ ਇਹ ਪ੍ਰੋਸੈਸ ਚੱਲਦਾ ਹੈ ਸਾਡਾ ਅੰਦੋਲਨ, ਉਸੇ ਦਿਨ ਤੋਂ ਆਪਾਂ ਇੱਥੇ ਹੈਗੇ ਆ। ਆਪਾਂ ਨੂੰ ਇਹ ਜਿਹੜੀ ਸਾਡਾ ਸਕੂਲ ਦੀ, ਆਪਾਂ ਫ੍ਰੀ ਘੁੰਮਦੇ ਸੀਗੇ ਨੌਜਵਾਨ। ਪਹਿਲਾਂ ਤਾਂ ਸਫਾਈ ਦਾ ਮੁਹਿੰਮ ਤੋਰੀ ਆਪਾਂ ਗਾਰ ਬੈਗਸ ਟਰਾਲੀਆਂ ਦੇ ਨਾਲ। ਉਸ ਤੋਂ ਬਾਅਦ ਆਪਾਂ ਦੀ ਟੀਮ ਬਣੀ ਇੱਕ, ਆਪਾਂ ਦੀ ਟੀਮ ਤਾਂ ਫਿਰ ਲਗਭਗ ਡੇਢ ਸੌ ਤੱਕ ਵੀ ਪੁੱਜ ਗਈ, ਪਰ ਆਪਾਂ ਨੂੰ ਜਿਹੜੇ ਨੌਨ ਹੈਗੇ ਆਪਾਂ ਪੰਜਾਂ ਸੱਤਾਂ ਦੇ ਹੀ ਜਾਣਦੇ, ਪਰ ਹਮ ਭਾਵਨਾ ਕਰਕੇ ਜਿਹੜੇ ਵੀ ਸਾਡੇ ਨਾਲ ਜੁੜਨਾ ਚਾਹੁੰਦੇ ਆ, ਉਹ ਆਪ ਮੁਹਾਰੇ ਸਾਡੇ ਨਾਲ ਆ ਕੇ ਟੀਮ ਸਾਡੀ ਕਾਫਲਾ ਵੱਧਦਾ ਜਾਂਦਾ।
ਤੇ ਕਿੰਨੇ ਬੱਚੇ ਹੁਣ ਤੁਹਾਡੇ ਕੋਲ ਪੜ੍ਹ ਰਹੇ ਨੇ, ਇੱਥੇ ਆਉਂਦੇ ਨੇ ਤੇ ਕਿੱਦਾਂ ਕਿੰਨੇ ਕੁ ਤੁਸੀਂ ਕੰਟਰੀਬਿਊਟ ਕਰ ਰਹੇ ਹੋ, ਬਾਕੀ ਤੁਹਾਡੀ ਟੀਮ ਕਿੰਨੇ ਕੁ ਹੈਗੀ?
ਡੇਲੀ ਟੂ ਡੇਲੀ ਤਾਂ ਜੀ ਚਾਲੀ ਤੋਂ ਪੰਜਾਹ ਬੱਚੇ ਡੇਲੀ ਆਉਂਦੇ ਆ, ਬਾਕੀ ਹੋਰ ਵੀ ਆਪ ਮੁਹਾਰੇ ਉਹਨਾਂ ਨੂੰ ਦੇਖ ਕੇ ਆਉਂਦੇ ਆ। ਪਰ ਆਪਾਂ ਉਹਨਾਂ ਦੀ ਜਦੋਂ ਆਉਂਦੇ ਆ ਸਪੈਸ਼ਲ, ਜਦੋਂ ਸਾਡੇ ਕੋਲ ਐਂਟਰੀ ਹੁੰਦੀ ਹੈ ਉਹਨਾਂ ਦੀ ਐਂਟਰੀ ਸਮਾਂ ਪਾ ਕੇ ਔਰ ਆਊਟ ਗੋਇੰਗ ਵੀ ਸਮੇਂ ਨਾਲ, ਕਿਉਂਕਿ ਇੱਥੇ ਰਸ਼ ਬਹੁਤ ਹੈ, ਕਿਸੇ ਦੀ ਬੱਚੇ ਦੀ ਆਪਾਂ ਰਿਸਪੌਂਸਿਬਿਲਟੀ ਤਾਂ ਲੈ ਨਹੀਂ ਸਕਦੇ, ਇੱਕ ਉਹ ਵੀ ਆਪਾਂ ਨਿਯਮ ਬਣਾ ਕੇ ਰੱਖੇ ਆ। ਬਾਕੀ ਇਹ ਆ ਵੀ ਜੋ ਕਰੋਨਾ ਕਰਕੇ ਬੱਚੇ ਵਿਹਲੇ ਫਿਰਦੇ ਸੀਗੇ, ਇੱਕ ਹੂਟਿੰਗ ਕਰਦੇ ਫਿਰਦੇ ਸੀਗੇ, ਫਿਰ ਇੱਕ ਤਾਂ ਉਹਨਾਂ ਦੇ ਅਕੋਰਡਿੰਗ ਜਿਹੜਾ ਉਹਨਾਂ ਦੇ ਕਲਾਸ ਦੇ ਅਕੋਰਡਿੰਗ ਜੋ ਸਿਲੇਬਸ ਹੈਗਾ, ਉਹ ਉਸੇ ਦੇ ਅਕੋਰਡਿੰਗ ਉਹਨਾਂ ਨੂੰ ਸਟੱਡੀ ਦਿੱਤੀ ਜਾਂਦੀ।
ਉਹ ਬੱਚਿਆਂ ਦੇ ਮਾਪੇ ਪੇਰੈਂਟਸ ਵੀ ਇੱਥੇ ਆਏ ਨੇ ਕਦੇ ਤੁਹਾਡੇ ਨਾਲ ਕੰਟੈਕਟ ਕੀਤਾ ਹੋਇਆ ਉਹਨਾਂ ਨੇ?
ਕੰਟੈਕਟ ਤਾਂ ਨਹੀਂ ਕੀਤਾ, ਉਹ ਥੋੜੇ ਸਾਡੇ ਨਾਲੋਂ ਹੋਰ ਉਹਨਾਂ ਦੀ ਬੋਲੀ ਹੈ ਜਾਂ ਕੁਛ ਹੈ, ਪਰ ਇੱਥੇ ਤੱਕ ਜਦੋਂ ਪਹਿਲਾਂ ਦੋ ਚਾਰ ਦਿਨ ਆਉਂਦੇ ਸੀਗੇ ਬੱਚੇ, ਫਿਰ ਖੁਦ ਜਿਹੜੇ ਉਹਨੇ ਜਾ ਕੇ ਗੱਲ ਕੀਤੀ ਹੋਣੀ, ਕੁਛ ਪੇਰੈਂਟਸ ਇੱਥੇ ਛੱਡਣ ਆ ਜਾਂਦੇ ਉਹਨਾਂ ਨੂੰ। ਹਾਂਜੀ, ਕੋਈ ਲੈਣ ਵੀ ਫਿਰ ਆਉਂਦੇ ਆ, ਜਿੱਦਾਂ ਗਿਆਰਾਂ ਤੋਂ ਦੋ ਵਜੇ ਤੱਕ ਕਲਾਸ ਹੁੰਦੀ ਹੈਗੀ, ਛੱਡਣ ਲੈਣ ਆਉਂਦੇ ਆ। ਬਾਕੀ ਕੁਛ ਬੱਚੇ ਆਪ ਮੁਹਾਰਾ ਵੀ ਆਉਂਦੇ ਆ। ਹਾਂਜੀ
ਤੇ ਆ ਜਿਹੜਾ ਹੈਗਾ ਇੱਥੇ ਇਨੀਸ਼ੀਏਟਿਵ ਲਿੱਤਾ ਤੁਸੀਂ ਹੋਰ ਹੋਰ ਜਗ੍ਹਾ ਤੇ, ਕਿਉਂਕਿ ਧਰਨੇ ਦੀ ਜਗ੍ਹਾ ਤੇ ਕਾਫੀ ਸਰਾਊਂਡਿੰਗ ਦੇ ਵਿੱਚ ਕਾਫੀ ਬੱਚੇ ਹੈਗੇ ਜਿਹੜਾ ਯੂਪੀ ਬਿਹਾਰ ਦੇ ਸਟੇਟਸ ਤੋਂ ਇੱਥੇ ਆ ਕੇ ਰਹਿ ਰਹੇ ਨੇ, ਉਹਨੂੰ ਇਹਨੂੰ ਆਪਾਂ ਐਕਸਟੈਂਡ ਕਰ ਸਕਦੇ ਨੇ?
ਹਾਂਜੀ, ਐਕਸਟੈਂਡ ਦੀ ਸਾਡੀ ਮੁਹਿੰਮ ਚੱਲ ਗਈ, ਸਾਡਾ ਕਾਫਲਾ ਵੱਡਾ ਹੋ ਗਿਆ। ਕੱਲ ਸਾਡੀ ਟੀਮ ਇੱਕ Tikri Border ਤੇ ਗਈ ਸੀਗੀ, ਉੱਥੇ ਵੀ ਆਪਾਂ ਵਲੰਟੀਅਰ ਇਦਾਂ ਦੇ ਜ਼ਿੰਮੇਵਾਰ ਲੱਭ ਲਏ ਆ। ਅੱਜ ਉੱਥੇ ਟੀਮ ਦੀ ਤਿਆਰੀ ਚੱਲ ਰਹੀ ਹੈ, ਆਪਾਂ ਅੱਜ ਜਾਂ ਕੱਲ ਤੋਂ ਉੱਥੇ ਸੱਤ ਸਟਾਰਟ ਹੋ ਰਹੀ ਹੈ। ਇਸੇ ਤਰ੍ਹਾਂ ਦੀ ਜੋ ਵੀ ਉੱਥੇ ਦੀ ਐਕਟੀਵਿਟੀ ਐਂਡ ਐਕਟੀਵਿਟੀ ਜੋ ਸਾਡੇ ਅੰਦੋਲਨ 'ਚ ਕੀ ਸਾਨੂੰ ਕਰਨਾ ਚਾਹੀਦਾ, ਕੀ ਸਾਡਾ ਮੋਟਿਵ ਹੈ। ਔਰ ਲਿਟਰੇਚਰ ਨਾਲ ਸੰਬੰਧਿਤ ਵੀ ਸਾਡਾ ਇਹੀ ਹੈ ਕਿ ਹਾਂ, ਲੋਕ ਆ ਕੇ ਕਿਤਾਬਾਂ ਪੜ੍ਹਨ, ਇਹ ਆਪਾਂ ਦੇ ਜਿਹੜੇ ਅੰਦੋਲਨ ਹੈ ਉਹ ਕਿੱਥੋਂ ਅੱਗੇ ਸਫਲ ਹੋਏ, ਕਿੱਥੋਂ ਫੇਲ ਹੋਏ, ਕੀ ਇਹਦੇ 'ਚ ਕਰਨਾ ਚਾਹੀਦਾ ਸਾਨੂੰ, ਕੀ ਸਾਨੂੰ ਸੇਧ ਦੇਣੀ ਚਾਹੀਦੀ ਸਮਾਜ ਨੂੰ, ਉਹ ਸਾਰਾ ਕੁਛ ਹੈ। ਬਾਕੀ ਜੋ ਸਾਡਾ ਮੇਨ ਮੋਟਿਵ ਇਹ ਹੈ ਕਿ ਜੋ ਇੱਥੇ ਬੱਚੇ ਆਉਂਦੇ ਆ ਕਿ ਇੱਕ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਵੀ ਦਿੱਤੀ ਹੈ ਕਿ ਜਿੱਥੇ ਸਾਡੇ ਗੁਰੂ ਸਾਹਿਬ ਗਏ ਆ ਉਹ ਛਾਪ ਛੱਡ ਕੇ ਜਾਂਦੇ ਸੀਗੇ। ਅਸੀਂ ਵੀ ਇਹੀ ਚਾਹੁੰਦੇ ਕਿ ਅੱਜ ਇੱਥੇ ਇੰਨਾ ਪੰਜਾਬੀ ਆਏ ਹੈ, ਪੰਜਾਬ ਤੋਂ ਲੋਕ ਆਏ ਆ, ਵੀ ਰਹਿੰਦੀਆਂ ਪੀੜ੍ਹੀਆਂ ਤੱਕ ਅਸੀਂ ਉਹਨਾਂ ਦੇ ਦਿਮਾਗ 'ਚ ਘਰ ਜਾ ਕਰ ਜਾਈਏ ਕਿ ਅਗਰ ਕੱਲ੍ਹ ਨੂੰ ਉਹਨਾਂ 'ਤੇ ਵੀ ਕੋਈ ਸਰਕਾਰ ਇੱਦਾਂ ਦਾ ਕਦਮ ਚੱਕਦੀ ਹੈ ਤਾਂ ਉਹ ਵੀ ਕੱਲ੍ਹ ਨੂੰ ਕ੍ਰਾਂਤੀ ਕਰਕੇ ਮੂਹਰੇ ਆਉਣ।
ਤੁਸੀਂ ਤੁਸੀਂ ਵੀ ਕੰਟਰੀਬਿਊਟ ਕਰ ਰਹੇ ਹੋ ਇਸ ਮੁਹਿੰਮ ਦੇ ਵਿੱਚ ਸਾਰੇ?
ਜੀ ਜੀ ਸਰ, ਬਿਲਕੁਲ।
ਕੀ ਨਾਂ ਤੁਹਾਡਾ, ਕਿੱਥੋਂ ਦੇ ਹੋ ਤੁਸੀਂ
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਅਸੀਂ ਵੀ ਅਨੰਦਪੁਰ ਸਾਹਿਬ ਤੋਂ ਹੀ ਹਾਂ ਜੀ।
ਤੇ ਕਿੱਦਾਂ ਕੀ ਕੀ ਬੱਚਿਆਂ ਨੂੰ ਪੜ੍ਹਾ ਰਹੇ ਹੋ ਇੱਥੇ ਤੁਸੀਂ?
ਬੱਚਿਆਂ ਨੂੰ ਜੋ ਉਹਨਾਂ ਦੇ ਸਿਲੇਬਸ ਹੈ ਉਸ ਦੇ ਅਕੋਰਡਿੰਗ ਉਹਨਾਂ ਨੂੰ ਕਲਾਸਿਸ ਦਿੱਤੀ ਜਾਂਦੀ ਹੈ ਸਵੇਰੇ ਗਿਆਰਾਂ ਵਜੇ ਤੋਂ ਦੋ ਵਜੇ ਤੱਕ। ਤੇ ਇੱਕ ਤੁਸੀਂ ਵਰਡ ਕਿਹਾ ਸੀਗਾ ਕਲਰਫੁਲ ਪੋਸਟਰ, ਮੈਂ ਉਹ ਕਲਰ ਦਾ ਮੀਨਿੰਗ ਇਹ ਕੱਢਣਾ ਚਾਹੁੰਦਾ। ਜੋ ਤੁਸੀਂ ਕਲਰਫੁਲ ਪੋਸਟਰ ਕਿਹਾ ਸੀ, ਇਹ ਕਲਰ ਉਹ ਕਲਰ ਹੈ ਜੋ ਇਹਨਾਂ ਦੇ ਵਿੱਚ ਸ਼ਹਾਦਤਾਂ ਜਿਨ੍ਹਾਂ ਲੋਕਾਂ ਨੇ ਦਿੱਤੀਆਂ, ਉਹਨਾਂ ਦੀ ਸ਼ਹਾਦਤ ਦਾ ਰੰਗ, ਉਹਨਾਂ ਦੇ ਜਜ਼ਬੇ ਦਾ ਰੰਗ, ਉਹੀ ਰੰਗ ਅੱਜ ਇੱਥੇ ਦੇਖਣ ਨੂੰ ਮਿਲ ਰਿਹਾ ਸਾਡੇ ਇਸ ਅੰਦੋਲਨ ਦੇ ਵਿੱਚ। ਸੋ ਤੁਹਾਡੇ ਉਸ ਵਰਡ ਨੂੰ ਮੈਂ ਮਾਈਂਡ 'ਚ ਰੱਖਿਆ, ਮੈਂ ਕਿਹਾ ਚਲੋ ਜਦੋਂ ਸਰ ਗੱਲ ਕਰਨਗੇ ਮੈਂ ਜ਼ਰੂਰ ਦੱਸਾਂਗਾ। ਜਿਹੜਾ ਇਹ ਰੰਗ ਹੈ, ਕਲਰਫੁਲ ਪੋਸਟਰ ਹੈ, ਇਹਨਾਂ ਦੇ ਵਿੱਚ ਜਿਹੜਾ ਕਲਰ ਹੈ ਉਹਨਾਂ ਦੀ ਸ਼ਹਾਦਤ ਦਾ ਰੰਗ ਹੈ। ਉਹੀ ਇਸੇ ਚੀਜ਼ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ ਵੀ ਜਦ ਸਾਡੇ ਵਾਸਤੇ ਕੋਈ ਧੱਕਾ ਕਰਦਾ ਹੈ, ਕੋਈ ਸਰਕਾਰ ਕਰਦੀ ਹੈ ਜਾਂ ਕੋਈ ਵੀ ਕਰਦਾ ਹੈ, ਤਾਂ ਸਾਡੇ ਗੁਰੂਆਂ ਸਾਹਿਬਾਂ ਨੇ ਸਾਨੂੰ ਹੱਕ ਸੱਚ ਦੀ ਲੜਾਈ ਵਾਸਤੇ ਲੜਨਾ ਹੀ ਸਿਖਾਇਆ। ਉਹੀ ਪੰਜਾਬ ਦੇ ਹਰਿਆਣੇ ਦੇ ਲੋਕਾਂ ਨੇ ਅੱਜ ਇਹ Singhu Border ਤੇ, Tikri Border ਤੇ, ਆਪਣਾ ਦਿੱਲੀ ਰਾਜਧਾਨੀ ਦੇ ਹਰੇਕ ਬਾਰਡਰ ਤੇ ਇਕੱਠੇ ਹੋ ਕੇ ਇੱਕ ਇਸ ਚੀਜ਼ ਦੀ ਮਿਸਾਲ ਕਾਇਮ ਕੀਤੀ ਹੈ। ਉੱਨੀ ਸੌ ਸੱਤ ਦੇ ਵਿੱਚ ਜਦੋਂ ਪਗੜੀ ਸੰਘਾਲ ਜੱਟਾ ਲਹਿਰ ਚੱਲੀ ਸੀ, ਸ਼ਹੀਦ ਆਪਣਾ ਸ਼ਹੀਦ ਭਗਤ ਸਿੰਘ ਦੇ ਚਾਚਾ ਜੀ ਉਹਨਾਂ ਦੇ ਮੋਹਰੀ ਸੀਗੇ, ਉਸ ਟਾਈਮ ਵੀ ਕਿਸਾਨਾਂ ਦੇ ਜਿਹੜੇ ਖਿਲਾਫ ਤਿੰਨ ਕਾਨੂੰਨ ਬਣਾਏ ਗਏ ਸੀ ਉਹਨਾਂ ਨੂੰ ਰੱਦ ਕਰਵਾਏ ਗਏ ਸੀ। ਉਹ ਅੰਗਰੇਜ਼ਾਂ ਨੇ ਬਣਾਏ ਸੀ, ਇਹ ਮੋਦੀ ਸਾਹਿਬ ਨੇ ਬਣਾਤੇ। ਜਦੋਂ ਇਹ ਚੀਜ਼ ਚਾਹੀਦੀ ਨਹੀਂ ਆ, ਉਹ ਰੱਖਣੀ ਕਾਹਦੇ ਵਾਸਤੇ ਹੈ ਜੀ?
ਤੇ ਉਹ ਅੰਦੋਲਨ ਵੀ ਕਹਿੰਦੇ ਬੜਾ ਲੰਬਾ ਚੱਲਿਆ ਸੀਗਾ, ਤੇ ਇਸ ਦੀ ਤਿਆਰੀ ਵੀ ਤੁਹਾਡੀ ਲੰਬੇ ਅੰਦੋਲਨ ਦੀ ਹੈ?
ਬਿਲਕੁਲ ਲੰਬਾ ਹੀ ਚੱਲ ਰਿਹਾ ਜੀ। ਸਤਾਈ ਅਠਾਈ ਦਿਨ ਇੱਥੇ ਬੈਠੇ ਨੂੰ ਹੋ ਗਏ, ਤਿੰਨ ਮਹੀਨੇ ਤੋਂ ਆਪਾਂ ਪੰਜਾਬ ਤੇ ਬੈਠੇ ਆ ਜੀ। ਇਹਦੇ ਨਾਲ ਇਹਦੇ ਨਾਲੋਂ ਵੱਡਾ ਅੰਦੋਲਨ ਦੁਨੀਆ ਦੇ ਵਿੱਚ ਕੋਈ ਐਸਾ ਅੰਦੋਲਨ ਨਹੀਂ ਹੈਗਾ ਜਿਸ ਨੇ ਤਿੰਨ ਮਹੀਨੇ ਤੱਕ ਪੂਰੇ ਪੰਜਾਬ ਦੇ ਟੋਲ ਪਲਾਜ਼ੇ ਬੰਦ ਕਰਾਏ ਹੋਣ, ਰੇਲਾਂ ਬੰਦ ਕਰਾਈਆਂ ਹੋਣ, ਔਰ ਬਾਰਾਂ ਦਸੰਬਰ ਪੂਰੇ ਹਿੰਦੁਸਤਾਨ ਦੇ ਟੋਲ ਪਲਾਜ਼ੇ ਬੰਦ ਕਰਾਏ। ਮੈਂ ਕਹਿੰਦਾ ਕੋਈ ਵੀ ਐਸਾ ਨਹੀਂ ਹੈ ਟੋਲ ਪਲਾਜ਼ੇ ਵਾਲੇ ਕਿਸੇ ਨੂੰ ਬਿਨਾਂ ਪਰਚੀ ਤੋਂ ਲੰਘਣ ਨਹੀਂ ਦਿੰਦੇ। ਇਹਦੇ ਨਾਲੋਂ ਵੱਡਾ ਅੰਦੋਲਨ, ਸ਼ਾਂਤਮਈ ਅੰਦੋਲਨ, ਔਰ ਡਿਸਪਲਿਨ ਦੇਖੋ ਕਿੰਨਾ ਹੈ। ਇੱਥੇ ਕੋਈ ਪੁਲਿਸ ਵਾਲਾ ਨਹੀਂ ਹੈ, ਕੋਈ ਪੁਲਿਸ ਵਾਲੇ ਦਾ ਨਾਮ ਨਿਸ਼ਾਨ ਨਹੀਂ ਹੈ, ਹਰ ਬੰਦਾ ਆਪਣੇ ਆਪ ਡਿਸਪਲਿਨ ਦੇ ਵਿੱਚ ਚੱਲ ਰਿਹਾ ਹੈ, ਕੋਈ ਓਵਰਟੇਕ ਨਹੀਂ ਕਰ ਰਿਹਾ। ਹਰ ਬੰਦਾ ਗੱਡੀ, ਮੋਟਰਸਾਈਕਲ ਜੋ ਜਿਸ ਚੀਜ਼ ਤੇ ਆਇਆ ਉਹਨੂੰ ਇੱਕ ਡਿਸਪਲਿਨ ਦੇ ਵਿੱਚ ਖੜਾ ਕੇ ਆਪਣੇ ਜੋ ਉਹਨਾਂ ਨੇ ਸੇਵਾ ਕਰਨੀ ਹੈ ਜਾਂ ਅੰਦੋਲਨ 'ਚ ਸ਼ਾਮਲ ਹੋ ਕੇ ਸਟੇਜ ਤੇ ਜਾਣਾ ਹੈ ਜਾਂ ਕੁਝ ਵੀ ਕਰ ਰਹੇ ਆ, ਉਹ ਪੂਰੇ ਡਿਸਪਲਿਨ ਦੇ ਵਿੱਚ ਕਰ ਰਹੇ ਆ। ਸਰਕਾਰਾਂ ਨੂੰ ਸਿੱਖਣਾ ਚਾਹੀਦਾ ਹੈ ਬਈ ਉਹਨਾਂ ਦੇ ਜੋ ਅੱਗੇ ਸਾਰੇ ਪਾਸੇ ਅਸੀਂ ਪੁਲਿਸ ਦਾ ਪ੍ਰਯੋਗ ਕਰਦੇ ਹਾਂ ਜਾਂ ਸਾਡੇ ਸਟਾਫ ਜੋ ਵੀ ਚੱਲਦੇ ਆ, ਬਿਨਾਂ ਕਿਸੇ ਸਟਾਫ ਤੋਂ ਇੰਨਾ ਵੱਡਾ ਡਿਸਪਲਿਨ ਕਾਇਮ ਕਰਨਾ ਉਹ ਛੋਟੀ ਛੋਟੀ ਜਿਹੀ ਗੱਲ ਨਹੀਂ ਹੈ। ਤੇ ਧੰਨਵਾਦੀ ਹੈ ਅਸੀਂ ਆਪਣੀਆਂ ਕਿਸਾਨ ਜਥੇਬੰਦੀਆਂ ਦੇ, ਜਿਨ੍ਹਾਂ ਨੇ ਬਹੁਤ ਹੀ ਤਗੜੇ ਫੈਸਲੇ ਲਏ, ਦ੍ਰਿੜਤਾ ਰੱਖੀ, ਇੱਕ ਨੀਵਾਂਪਣ ਰੱਖਿਆ ਆਪਣੇ ਦੇ ਵਿੱਚ ਔਰ ਸਾਰੇ ਕਿਸਾਨਾਂ ਨੂੰ ਇਕਜੁੱਟ ਕਰਕੇ ਇੱਥੇ ਬਿਠਾਇਆ ਹੋਇਆ ਹੈ। ਧੰਨਵਾਦ ਜੀ।
ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ, ਕਿੱਥੋਂ ਆਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਬੜਵਾ, ਡਿਸਟ੍ਰਿਕਟ ਰੂਪਨਗਰ, ਪੰਜਾਬ ਤੋਂ ਆਇਆ ਹੈ। ਤੁਸੀਂ ਬਾਈ ਜੀ ਉਹਨਾਂ ਨੇ ਇੱਕ ਸਵਾਲ ਕੀਤਾ ਸੀਗਾ ਵੀ ਕੀ ਇਹ ਵੀ ਅੰਦੋਲਨ ਨੂੰ ਤੁਸੀਂ ਲੰਬਾ ਲੈ ਕੇ ਜਾਵਾਂਗੇ। ਮੇਰੀ ਨਿੱਜੀ ਰਾਏ ਤੇ ਜੋ ਪਿਛਲੇ ਮੈਨੂੰ ਬਾਈ ਤੇਈ ਦਿਨਾਂ ਤੋਂ ਨੌਜਵਾਨ ਮਿਲੇ ਨੇ, ਉਹਦੀ ਸਾਰਿਆਂ ਦੀ ਨਿੱਜੀ ਰਾਏ ਹੈ, ਅਸੀਂ ਲੰਬਾ ਲੈਣ ਦੇ ਹੱਕ 'ਚ ਨਹੀਂ ਆ। ਜੇ ਸਰਕਾਰਾਂ ਹੱਲ ਸਾਡਾ ਕੱਲ੍ਹ ਕਰ ਦਿੰਦੀਆਂ, ਅਸੀਂ ਕੱਲ੍ਹ ਵਾਪਸ ਚੱਲ ਜਾਵਾਂਗੇ। ਫਿਲਹਾਲ ਜੇ ਨਹੀਂ ਕਰਨਗੀਆਂ ਤਾਂ ਅਸੀਂ ਲੰਬੇ ਚੱਲਾਂਗੇ। ਇਹਦੇ ਵਿੱਚ ਸਾਨੂੰ ਕੋਈ ਬਹੁਤ ਲੋਕੀ ਦੱਸਦੇ ਨੇ ਕਿ ਪੰਜਾਬੀਆਂ ਨੇ ਕਿ ਲੰਗਰ ਲਾ ਦਿੱਤੇ ਨੇ ਬੰਨ ਸਵੰਨੇ, ਸਾਨੂੰ ਇਹ 'ਚ ਕੋਈ ਖੁਸ਼ੀ ਨਹੀਂ ਮਹਿਸੂਸ ਹੋ ਰਹੀ ਹੈ। ਸਾਡਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਅਸੀਂ ਆਹ ਇੱਥੇ ਸਾਨੂੰ ਪਹਿਲਾਂ ਵੀ ਸਾਡੇ ਬਾਈ ਹੁਣੀ ਨਾਲ ਦੇ ਨਾਲ ਦੱਸਿਆ ਹੋਣਾ, ਇਹ ਸਾਂਝੀ ਸੱਥ ਖੋਲ੍ਹੀ ਸੀਗੀ। ਅਸੀਂ ਇੱਥੇ ਇੱਕ ਛੋਟਾ ਟੈਂਟ ਲਾਇਆ, ਸਾਨੂੰ ਛੋਟੇ ਟੈਂਟ ਦੇ ਵਿੱਚ ਪ੍ਰੋਬਲਮ ਆਈਆਂ। ਅਸੀਂ ਗੱਲ ਕੀਤੀ ਪੰਜਾਬ, ਉੱਥੇ ਤੋਂ ਇੱਕ ਦਾਨੀ ਵੀਰ ਨੇ ਸਾਡੇ ਲਈ ਵਾਟਰਪਰੂਫ ਟੈਂਟ ਦਿੱਤਾ ਤੇ ਨੁਕਸਾਨ ਤਾਂ ਹੋ ਰਿਹਾ ਹੈ ਨਾ। ਅਸੀਂ ਕਿਸੇ ਖੁਸ਼ੀ ਲਈ ਨਹੀਂ ਇੱਥੇ ਬੈਠੇ ਹਾਂ, ਸਾਡਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ। ਮੈਂ ਤੁਹਾਡੇ ਇਸ ਚੈਨਲ ਮਾਧਿਅਮ ਰਾਹੀਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ, ਅਸੀਂ ਪਬਲਿਕ ਨੂੰ ਜੋ ਦਿੱਲੀ ਵਾਲੇ ਆ ਉਹਨਾਂ ਨੂੰ ਵੀ ਪਰੇਸ਼ਾਨ ਕਰਨ ਦੇ ਹੱਕ 'ਚ ਨਹੀਂ ਆ। ਸਾਡੇ ਕਾਲੇ ਕਾਨੂੰਨ ਵਾਪਸ ਕਰੋ, ਅਸੀਂ ਵਾਪਸ ਚਲੇ ਜਾਈਏ ਇੱਥੇ ਤੋਂ। ਅਸੀਂ ਕਿਸੇ ਨੂੰ ਵੀ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਇਹ ਅਸੀਂ ਅੰਦੋਲਨ ਲੰਬਾ ਨਹੀਂ ਲੈਣਾ ਚਾਹੁੰਦੇ, ਅਸੀਂ ਸਿਰਫ ਆਪਣੇ ਕਾਲੇ ਕਾਨੂੰਨ ਹੀ ਵਾਪਸ ਕਰਨਾ ਚਾਹੁੰਦੇ ਹਾਂ ਇੱਥੇ ਜੀ।
ਜੀ, ਤੁਸੀਂ ਸੁਣ ਰਹੇ ਸੀਗੇ ਜਿਹੜੇ ਕਿਸਾਨ ਨੇ ਇੱਥੇ ਕੰਟਰੀਬਿਊਟ ਕਰ ਰਹੇ ਨੇ, ਕਿਸਾਨਾਂ ਦੀ ਸਪੋਰਟ ਵਾਸਤੇ ਜਿਹੜਾ ਹੈ ਵੱਖ-ਵੱਖ ਤਬਕੇ ਸੁਸਾਇਟੀ ਦੇ ਅੱਗੇ ਆਏ ਨੇ, ਪਰ ਕਿਸਾਨ ਵੀ ਆਪਣੇ ਲੈਵਲ ਤੇ ਜਿਹੜਾ ਨੇ ਕੰਟਰੀਬਿਊਟ ਕਰ ਰਹੇ ਨੇ। ਤੇ ਗਿਆਰਾਂ ਵਜੇ ਤੇ ਦੋ ਵਜੇ ਤੱਕ ਡੇਲੀ ਜਿਹੜਾ ਹੈਗਾ ਬੱਚੇ ਜਿਹੜੇ ਹੈਗੇ ਇੱਥੇ ਸਰਾਊਂਡਿੰਗ ਦੇ ਏਰੀਆ 'ਚ ਰਹਿੰਦੇ ਨੇ, ਉਹ ਪੜ੍ਹਨੇ ਇੱਥੇ ਆਉਂਦੇ ਨੇ। ਤੇ ਕਿਸਾਨ ਜਿਹੜਾ ਹੈ, ਕਿਸਾਨ ਵੀ ਆਪਣੇ ਤਰੀਕੇ ਨਾਲ ਜਿਹੜਾ ਹੈ ਕੰਟਰੀਬਿਊਟ ਕਰ ਰਹੇ ਨੇ ਇੱਥੇ ਦੀ ਜਿਹੜੀ ਸੁਸਾਇਟੀ ਹੈਗੀ ਉਹਦੇ ਵਿੱਚ।